ਅੱਜ ਸਾਡੇ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਹਦੇ ਵਿੱਚ ਸਪੈਸ਼ਲਟੀ ਪ੍ਰਾਇਓਰਿਟੀ ਜਿਹੜੀ ਹੈਗੀ ਹੈ, ਉਹ ਸਿਰਫ ਤੇ ਸਿਰਫ ਧੀਆਂ ਨੂੰ ਹੀ ਪ੍ਰੈਫਰੈਂਸ ਦਿੱਤੀ ਗਈ। ਅੱਜ ਤੁਸੀਂ ਵੇਖੋ, ਹਰ ਫੀਲਡ ਦੇ ਵਿੱਚ ਕੁੜੀਆਂ ਹੀ ਅੱਗੇ ਨੇ, ਚਾਹੇ ਉਹ ਕਰਾਟੇ ਜ਼ੋਨ 'ਚ ਹੋਵੇ, ਚਾਹੇ ਉਹ ਗਿੱਧੇ ਜ਼ੋਨ 'ਚ ਹੋਣ, ਚਾਹੇ ਪਾਇਲਟ ਹੋਣ, ਚਾਹੇ ਕੁਝ ਵੀ। ਸੋ ਅੱਜ ਦੇ ਫੰਕਸ਼ਨ ਦੀ ਮੇਨ ਮੋਟੋ ਹੀ ਇਹੀ ਸੀ ਕਿ ਰੌਣਕ ਧੀਆਂ ਦੀ, ਮੀਨਸ ਕਿ ਹਰ ਫੀਲਡ ਦੇ ਵਿੱਚ ਧੀਆਂ ਹੀ ਅੱਗੇ ਨੇ ਤੇ ਸਾਨੂੰ ਚਾਹੀਦਾ ਹੈ ਐਜ਼ ਅ ਮਦਰ ਫਾਦਰ ਵੀ ਔਰ ਸਕੂਲ ਸਟਰਕਚਰ, ਸਾਰੇ ਇੰਸਟੀਟਿਊਸ਼ਨਸ ਨੂੰ ਵੀ ਚਾਹੀਦਾ ਹੈ ਕਿ ਧੀਆਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਨ, ਤਾਂ ਜੋ ਆਪਣੇ ਉਹ ਵਿਰਸੇ ਦੇ ਨਾਲ ਵੀ ਜੋੜ ਕੇ ਰੱਖਣ। ਤੇ ਉਹ ਦੇਖੋ, ਦੋ ਦੋ ਪਰਿਵਾਰਾਂ ਨੂੰ ਜੋੜ ਕੇ ਰੱਖਦੀਆਂ, ਉਹਨਾਂ ਵਿੱਚ ਇੰਨਾ ਜਜ਼ਬਾ ਹੁੰਦਾ ਹੈ। ਉਹ ਇੱਕ ਪਰਿਵਾਰ ਦੇ ਨਾਲ ਨਹੀਂ ਜੁੜੀਆਂ, ਮੁੰਡੇ ਸਿਰਫ ਇੱਕ ਪਰਿਵਾਰ ਨਾਲ ਜੁੜੇ ਹੁੰਦੇ ਆ, ਜਿਹੜੀ ਕੁੜੀਆਂ ਏ ਉਹ ਦੋ ਪਰਿਵਾਰਾਂ ਨੂੰ ਜੋੜ ਕੇ ਰੱਖਦੀਆਂ ਨੇ। ਸੋ ਮੈਨੂੰ ਲੱਗਦਾ ਹੈ ਕਿ ਕੁੜੀਆਂ ਨੂੰ ਇੰਪੋਰਟੈਂਸ ਬਹੁਤ ਵੱਧ ਕੇ ਮਿਲਣੀ ਚਾਹੀਦੀ ਹੈ।
ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰਦੇ ਹੋ ਕਿ ਉਹ
ਮੈਂ ਬੱਚਿਆਂ ਦੇ ਮਾਪਿਆਂ ਨੂੰ ਸਿਰਫ ਤੇ ਸਿਰਫ ਇੱਕੋ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਹੜੀ ਫੀਲਡ ਦੇ ਵਿੱਚ ਤੁਹਾਡੀ ਧੀ ਜਾਣਾ ਚਾਹੁੰਦੀ ਹੈ, ਉਹਨੂੰ ਵੱਧ ਚੜ੍ਹ ਕੇ ਉਹਦੀ ਪ੍ਰਮੋਸ਼ਨ ਕਰੋ, ਉਹਨੂੰ ਵੱਧ ਚੜ੍ਹ ਕੇ ਉਹਦਾ ਹੌਸਲਾ ਅਫਜ਼ਾਈ ਕਰੋ, ਉਹਨੂੰ ਮੋਟੀਵੇਟ ਕਰੋ ਤੇ ਉਹਨੂੰ ਉਸੇ ਫੀਲਡ ਵਿੱਚ ਪਾਓ। ਉਹਨੂੰ ਇਹ ਮੁੰਡਿਆਂ ਤੋਂ ਘੱਟ ਨਾ ਸਮਝੋ। ਅੱਜ ਕੱਲ੍ਹ ਮੁੰਡਿਆਂ ਤੋਂ ਵੱਧ ਕੁੜੀਆਂ ਹੋ ਰਹੀਆਂ।
ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਸਭ ਤੋਂ ਪਹਿਲਾਂ ਧੰਨਵਾਦੀ ਹਾਂ ਗੁਰੂ ਨਾਨਕ ਪਰਿਵਾਰ ਚਿਲਡਰਨ ਅਕੈਡਮੀ ਦੇ ਸੰਸਥਾਪਕ ਅਤੇ ਇਸ ਦੀ ਟੀਮ ਦੇ ਅੰਦਰ ਪ੍ਰਿੰਸੀਪਲ ਮੈਡਮ ਹੈਗੇ ਆ ਨਾ, ਇਹਨਾਂ ਵੱਲੋਂ ਜਿਹੜਾ ਮੈਂ ਇੱਕ ਚੀਜ਼ ਨੋਟਿਸ ਕੀਤੀ ਹੈ ਵੀ ਜਿਵੇਂ ਬਾਕੀ ਸਕੂਲਾਂ ਦੇ ਅੰਦਰ ਵੈਸਟਰਨ ਨੂੰ ਜ਼ਿਆਦਾ ਪ੍ਰਾਇਓਰਟੀ ਦਿੱਤੀ ਨੇ, ਇਹਨਾਂ ਨੇ ਪੰਜਾਬੀ ਕਲਚਰ ਵਿਰਸੇ ਨੂੰ ਆਪਦੇ ਕੋਲ ਸੰਭਾਲ ਕੇ ਰੱਖਿਆ ਹੋਇਆ ਹੈਗਾ। ਜਿੰਨੇ ਛੋਟੀ ਕਲਾਸ ਤੋਂ ਬੱਚੇ ਆ, ਮਤਲਬ ਪਹਿਲੀ ਕਲਾਸ ਤੋਂ ਲੈ ਕੇ ਹੁਣ ਤੱਕ ਦੇ ਜਿੰਨੇ ਬੱਚੇ ਇਹਨਾਂ ਕੋਲ ਹੈਗੇ ਆ, ਸਾਰੇ ਬੱਚੇ ਪੰਜਾਬੀ ਕਲਚਰ ਨਾਲ ਜੁੜੇ ਹੋਏ ਆ। ਨਾਲ ਨਾਲ ਪੰਜਾਬੀ ਦੇ ਨਾਲ ਜਿਵੇਂ ਕਿ ਆਉਣ ਵਾਲੇ ਟਾਈਮ 'ਚ ਹੁਣ ਆਪਾਂ ਨੂੰ ਪਤਾ ਵੀ ਇੰਗਲਿਸ਼ ਦਾ ਵੀ ਦੌਰ ਚੱਲ ਰਿਹਾ ਹੈਗਾ, ਤੇ ਉਹ ਬੱਚੇ ਇੰਗਲਿਸ਼ ਵੀ ਇੰਨੇ ਲਰਨਡ ਹੈ ਵੀ ਤੁਸੀਂ ਦੇਖਿਆ ਸਟੇਜ ਦੇ ਉੱਤੇ ਸਪੀਕਰ ਵੀ ਉਹ ਬੱਚੇ ਇੰਗਲਿਸ਼ ਦੇ ਅੰਦਰ ਆਪਣੀ ਸਪੀਚ ਦੇ ਰਹੇ ਹੈਗੇ ਆ। ਤੇ ਬੱਚੇ ਦੇ ਹਰ ਇੱਕ ਕੋਸਚਿਊਮ, ਹਰ ਇੱਕ ਮਤਲਬ ਜੋ ਡਰੈਸਅਪ ਹੈਗਾ, ਉਹ ਵੀ ਪੰਜਾਬੀ ਵਿਰਸੇ ਨੂੰ ਦਿਖਾਉਂਦਾ ਹੈ। ਅੱਜ ਦਾ ਜੋ ਸੈਟਅਪ ਸੀਗਾ, ਉਹ ਵੀ ਪੰਜਾਬੀ ਵਿਰਸੇ ਨਾਲ ਜੁੜਿਆ ਹੋਇਆ ਸੀਗਾ। ਇਹ ਇੱਕ ਦੇਖੋ ਸਾਰੇ ਪੰਜਾਬ ਲਈ ਇੱਕ ਮੈਸੇਜ ਹੈਗਾ ਵੀ ਜਿੱਥੇ ਆਪਾਂ ਵੈਸਟਰਨ ਨੂੰ ਇੰਨੀ ਪ੍ਰਾਇਓਰਟੀ ਦੇ ਕੇ ਉਹਨੂੰ ਛੱਡ ਕੇ ਮੁੜ ਪੰਜਾਬੀ ਵਿਰਸੇ ਵੱਲ ਆਪਾਂ ਧਿਆਨ ਦਈਏ ਤੇ ਸ਼ਾਇਦ ਤੱਕ ਬੱਚਿਆਂ ਦੇ ਜੋ ਇੱਕ ਨਸ਼ੇ ਵੱਲ ਤੁਰਦਾ ਜਾ ਰਿਹਾ ਆਪਣਾ ਪੰਜਾਬ ਜਾਂ ਗਲਤ ਰਾਹਾਂ ਤੇ ਤੁਰ ਰਹੇ ਆਪਣੇ ਬੱਚੇ, ਉਹ ਮੁੜ ਕੇ ਵਾਪਿਸ ਪੰਜਾਬੀ ਵਿਰਸੇ 'ਚ ਆਉਣ ਤੇ ਉਹ ਜਿਵੇਂ ਆਪਾਂ ਇਕੱਠੇ ਹੋ ਕੇ ਇੱਕ ਜਗ੍ਹਾ ਪਹਿਲਾਂ ਬਹਿ ਕੇ ਰੋਟੀਆਂ ਖਾਂਦੇ ਸੀ, ਹੁਣ ਸਾਰਾ ਉਹ ਕਲਚਰ ਇਕੱਠਾ ਹੋਵੇ।
ਇੱਕ ਇਹਨਾਂ ਵੱਲੋਂ ਇਹ ਵੀ ਪ੍ਰੋਗਰਾਮ ਕੀਤਾ ਗਿਆ ਹੈ ਕਿ ਸਵਾਲ ਜਵਾਬ ਕੀਤੇ ਗਏ ਆ, ਪੁਰਾਣੇ ਜਿਹੜੇ ਪੁੱਛੇ ਗਏ ਆ, ਇਸ ਬਾਰੇ ਕੀ ਕਹਿਣਾ ਚਾਹੋ? ਕਿਉਂਕਿ ਕਿਤੇ ਨਾ ਕਿਤੇ ਲੋਕਾਂ ਨੂੰ, ਬੱਚਿਆਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਤੇ ਇਹਨਾਂ ਦੇ ਵੱਲੋਂ ਕਾਫੀ ਵਧੀਆ ਉਪਰਾਲਾ ਜਿਹੜਾ ਕੀਤਾ ਜਾ ਰਿਹਾ।
ਦੇਖੋ, ਇਹ ਪਹਿਲਾ ਬੇਸਿਕ ਤਾਂ ਵੈਸੇ ਮਦਰ ਫਾਦਰ ਦਾ ਹੋਣਾ ਚਾਹੀਦਾ, ਪਰਿਵਾਰ ਦੇ ਅੰਦਰ ਇਹ ਚੀਜ਼ਾਂ ਮਿਲਣੀਆਂ ਚਾਹੀਦੀਆਂ ਹੈਗੀਆਂ। ਪਰ ਹੁਣ ਅੱਜ ਦੀ ਨਜ਼ਾਕਤ ਦੇ ਹਿਸਾਬ ਨਾਲ, ਅੱਜ ਦੇ ਮਾਹੌਲ ਦੇ ਅਨੁਸਾਰ ਆਪਾਂ ਨੂੰ ਪਤਾ ਲੱਗ ਰਿਹਾ ਵੀ ਇਹ ਮਾਂ ਪਿਓ ਕੋਲ ਇੰਨਾ ਟਾਈਮ ਨਹੀਂ ਹੈਗਾ ਜੋ ਬੱਚਿਆਂ ਨੂੰ ਨਹੀਂ ਦੇ ਪਾ ਰਹੇ। ਤਾਂ ਇਹਨਾਂ ਨੇ ਇਸ ਚੀਜ਼ ਨੂੰ ਸਮਝਦੇ ਹੋਏ ਸਕੂਲ ਦੇ ਅੰਦਰ ਇੱਕ ਇਹੋ ਜਿਹੀ ਐਕਟੀਵਿਟੀ ਸਟਾਰਟ ਕਰਤੀ ਹੈਗੀ ਹੈ, ਜਿਹਦੇ ਨਾਲ ਬੱਚਿਆਂ ਨੂੰ ਆਪਣੇ ਪੰਜਾਬੀ ਵਿਰਸੇ ਨਾਲ ਹਰ ਇੱਕ ਝਲਕ, ਹਰ ਇੱਕ ਮੋੜ, ਹਰ ਇੱਕ ਕੋਨੇ ਦਾ ਪਤਾ ਹੋਣਾ ਚਾਹੀਦਾ ਵੀ ਤੁਹਾਡੇ ਪੰਜਾਬੀ ਵਿਰਸੇ 'ਚ ਕੀ ਕੀ ਚੀਜ਼ਾਂ ਸੀਗੀਆਂ, ਕੀ ਕੀ ਹੈਗੀਆਂ ਤੇ ਕਿਹੜੀ ਲੁਪਤ ਹੋ ਰਹੀ ਹੈ ਤੇ ਉਹਨਾਂ ਨੂੰ ਬਚਾਉਣਾ ਕਿਵੇਂ ਹੈਗਾ। ਤਾਂ ਇਹਨਾਂ ਨੇ ਕੁਐਸਚਨ ਸਵਾਲ ਦੇ ਨਾਲ ਉਹ ਬੱਚਿਆਂ ਨੂੰ ਅੱਜ ਪਤਾ ਲੱਗਿਆ ਵੀ ਪੱਤਾ ਕੀ ਹੁੰਦਾ ਹੈਗਾ, ਸੱਗਰੀ ਪਰਾਂਦਾ ਕੀ ਹੁੰਦਾ ਹੈਗਾ, ਕਲਚਰ ਕੀ ਹੈਗਾ, ਕੀ ਆਪਣੇ ਤਿਉਹਾਰ ਨੇ, ਕੀ ਰਸਮਾਂ ਨੇ, ਉਹ ਬਾਰੇ ਪਤਾ ਲੱਗੇ।
ਸਰ, ਇਹਨਾਂ ਦੇ ਵੱਲੋਂ ਹਰੇਕ ਜੋ ਵੀ ਪ੍ਰੋਗਰਾਮ ਹੁੰਦਾ, ਉਹਦੇ ਰਿਲੇਟਡ ਇਹਨਾਂ ਦੇ ਵੱਲੋਂ ਪ੍ਰੋਗਰਾਮ ਕਰਾਏ ਜਾਂਦੇ ਨੇ। ਕਿਤੇ ਨਾ ਕਿਤੇ ਬਾਕੀ ਸਕੂਲਾਂ ਨੂੰ ਵੀ ਚਾਹੀਦਾ ਨਾ ਕਿ ਇੱਦਾਂ ਦੇ ਪ੍ਰੋਗਰਾਮ ਕਰਾਏ ਜਾਣ ਜਾਂ ਜੋ ਬੱਚੇ ਆਪਣੇ ਜਾਣੂ ਰਹਿਣ।
ਮੈਂ ਹੁਣ ਥੋੜ੍ਹੀ ਦੇਰ ਪਹਿਲਾਂ ਇਹ ਗੱਲ ਕਹਿ ਰਿਹਾ ਸੀ, ਜਿਵੇਂ ਬਾਕੀ ਜ਼ਿਲ੍ਹੇ ਦੇ ਅੰਦਰ ਜਾਂ ਹੋਰ ਪੂਰੇ ਪੰਜਾਬ ਦੇ ਅੰਦਰ ਜਾਂ ਈਵਨ ਕਿ ਪੂਰੇ ਇੰਡੀਆ ਦੇ ਅੰਦਰ ਜਿੱਥੇ ਵੈਸਟਰਨ ਨੂੰ ਇੰਨੀ ਪ੍ਰਾਇਓਰਟੀ ਦਿੱਤੀ ਜਾਂਦੀ ਹੈ, ਵੈਸਟਰਨ ਨੂੰ ਛੱਡ ਕੇ ਅਸੀਂ ਮੁੜ ਪੰਜਾਬ ਦੇ ਅੰਦਰ ਪੰਜਾਬੀ ਵਿਰਸੇ ਨੂੰ ਅਪਣਾਈਏ ਤਾਂ ਇਹ ਬੱਚੇ ਸ਼ਾਇਦ ਨਾ ਭਟਕਣ। ਉਹਨਾਂ ਨੂੰ ਪਤਾ ਲੱਗੇ ਸਾਡੇ ਗੁਰੂ ਗ੍ਰੰਥਾਂ ਸਾਹਿਬ ਨੇ ਕੀ ਲਿਖਿਆ ਹੋਇਆ ਹੈਗਾ, ਸਾਨੂੰ ਕੀ ਸਿੱਖਿਆ ਮਿਲੀ ਹੈਗੀ ਹੈ ਅਤੇ ਕਿਸ ਤਰ੍ਹਾਂ ਦਾ ਸਾਡਾ ਨੇਚਰ ਹੋਣਾ ਚਾਹੀਦਾ, ਪੰਜਾਬੀ ਵਿਰਸਾ ਸਾਨੂੰ ਕੀ ਸਪੋਰਟ ਕਰਦਾ ਸੀਗਾ। ਇੱਕ ਵੈਸਟਰਨ ਸਪੋਰਟ ਹੈਗੀ ਹੈ, ਇੱਕ ਲੱਚਰਤਾ ਚੱਲ ਰਹੀ ਹੈਗੀ ਜਿਹੜੀ ਅੱਜ ਕੱਲ੍ਹ ਇੰਸਟਾਗ੍ਰਾਮ ਦੇ ਬੱਚੇ ਲੱਚਰਤਾ ਦਿਖਾ ਰਹੇ ਹੈਗੇ ਆ, ਵੀਡੀਓਜ਼ ਇਹੋ ਜਿਹੀਆਂ ਪਾ ਰਹੇ ਹੈਗੇ ਆ ਜੋ ਉਹਨਾਂ ਦੇ ਕੈਰੀਅਰ ਨੂੰ ਖਤਮ ਕਰ ਰਹੀਆਂ ਹੈਗੀਆਂ। ਅਸੀਂ ਮਾਂ ਪਿਓ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਆਪਦੇ ਬੱਚਿਆਂ ਨੂੰ ਉਹਨਾਂ ਚੀਜ਼ਾਂ ਤੋਂ ਹਟਾ ਕੇ ਪੰਜਾਬੀ ਵਿਰਸੇ ਦਾ ਗਿਆਨ ਦਿਓ ਤਾਂ ਜੋ ਪੰਜਾਬ ਸਾਡਾ ਬਚ ਸਕੇ।